ਬਾਈ ਜੀ, ਆ ਤੁਸੀਂ ਦੇਖੋ ਕਿ ਜਿਹੜਾ ਆਪਣਾ ਹੁਣ ਸਿਲੰਡਰ ਸੀ ਉਹ ਖਤਮ ਹੋ ਚੁੱਕਿਆ। ਤੇ ਸਿਲੰਡਰ ਨਾ, ਆ ਦੇਖੋ, ਰੋਟੀ ਜਿਹੜੀ ਪੱਕਦੀ ਪੱਕਦੀ ਰਹਿ ਗਈ ਵਿੱਚ ਹੀ। ਆਹ ਇੱਕ ਪਾਸਾ ਕੱਚਾ ਤੇ ਆਹ ਵੀ ਵਿਚਾਰੀ ਠੰਡ ਆਕੜ ਗਈ ਠੰਡੀ ਹੋ ਕੇ। ਤੇ ਥੋੜ੍ਹੀ ਜਿਹੀ ਗਲਤੀ ਇਹ ਹੋ ਗਈ ਮੇਰੇ ਕੋਲੋਂ, ਆਹ ਤੁਸੀਂ ਦੇਖੋ ਵੀ ਦੋ ਸਿਲੰਡਰ ਮੇਰੇ ਕੋਲ ਆਹ ਭਰੇ ਪਏ ਖਾਲੀ ਆ, ਇੱਕ ਤਾਂ ਹੋਈ ਆ ਤੇ ਇੱਕ ਖਾਲੀ ਪਿਆ। ਤੇ ਥੋੜ੍ਹੀ ਜਿਹੀ ਗਲਤੀ ਇਹ ਹੋ ਗਈ ਵੀ ਮੈਂ ਜਿਹੜਾ ਕੱਲ੍ਹ ਸਿਲੰਡਰ ਆਪਣੇ ਪਿੰਡ ਦੇ ਵਿੱਚ ਆਉਂਦੇ ਹੁੰਦੇ ਆ ਦੇਣ ਵਾਸਤੇ ਗੱਡੀ ਦੇ, ਤੇ ਮੇਰੇ ਤੋਂ ਬਸ ਐਵੇਂ ਘੋਲ ਕਰ ਗਿਆ ਮੈਂ। ਤੇ ਇੱਕ ਸਿਲੰਡਰ ਤੁਸੀਂ ਆਹ ਦੇਖੋ, ਸਿਲੰਡਰ ਮੇਰੇ ਕੋਲ ਤਿੰਨ ਨੇ, ਪਰ ਭਰਾਉਣ ਬੰਨੀਓ ਜਿਹੜੀ ਰਹਿ ਗਈ, ਬਸ ਘੋਲ ਹੋ ਗਈ ਸਾਡੇ ਤੋਂ। ਤੇ ਹੁਣ ਸੰਦੀਪ ਵਿਚਾਰੀ ਆ ਵੇਖੋ ਪੱਕਦੀ ਰੋਟੀ ਤੇ ਹੁਣ ਕੀ ਕਰਦੀ ਪਈ ਦੱਸ?
ਤੇ ਹੋਰ ਹੁਣ ਕੀ ਕਰੀਏ? ਭਰਾਇਆ ਹੀ ਨਹੀਂ ਤੁਸੀਂ, ਤਿੰਨ ਚਾਰ ਸਿਲੰਡਰ ਰੱਖੀ ਬੈਠੇ, ਇੱਕ ਅੱਧਾ ਭਰਾਇਆ ਹੋਵੇ ਤੇ।
ਹਾਂ।
ਭੁੱਖ ਵੀ ਲੱਗੀ ਪਈ।
ਭੁੱਖ ਲੱਗੀ ਵੀ ਤੇ ਟਾਈਮ ਜਿਹੜੇ ਹੋ ਗਏ ਹੁਣ ਸਾਨੂੰ 11, 11:30 ਹੀ ਹੋ ਚੁੱਕੇ ਆ। ਤੇ ਹੁਣ ਸਿਲੰਡਰ ਜਿਹੜਾ ਹੈ ਨਹੀਂ ਹੈ।
ਆ ਵੀ ਨੀ ਵੱਢ ਕੇ ਦਿੰਦੇ ਲੱਕੜਾਂ।
ਤੇ ਆਹ ਹੁਣ ਲੱਕੜਾਂ ਹੀ ਆ ਵੇਖ ਟੁੱਕ ਕੇ ਨਾ ਇਹਦੇ ਨਾਲ, ਕਾਪੇ ਨਾਲ ਤੇ।
ਤੰਦੂਰ ਦੀਆਂ।
ਤੰਦੂਰ ਦੀਆਂ ਫਿਰ ਅੱਜ ਖਾਣੀਆਂ ਪੈਣਗੀਆਂ, ਗੈਸ ਦਾ ਕੰਮ ਜਿਹੜਾ ਅੱਜ ਵਿੱਚ ਹੀ ਰਹਿ ਗਿਆ।
ਚੱਲ ਕੋਈ ਗੱਲ ਨੀ।
ਹਾਂ।
ਕੋਈ ਗੱਲ ਨੀ।
ਹੋਰ ਫਿਰ ਐਂ ਤਾਂ ਕੀ ਹੁੰਦਾ, ਅੱਗੇ ਵੀ ਚੱਲ ਹੋ ਹੀ ਜਾਂਦਾ ਕਈ ਵਾਰੀ ਹੈ ਨਾ ਇਸ ਤਰ੍ਹਾਂ। ਤੇ ਇੱਧਰ ਪ੍ਰੀਤ ਹੋਰੀ ਵਿਚਾਰੇ ਭੁੱਖੇ ਖੜ੍ਹੇ ਆ, ਬੈਠੇ ਆ।
ਮੈਂ ਤਾਂ ਬਾਹਰ ਗਿਆ ਸੀ ਤੇ ਆ ਕੇ ਵੇਖਿਆ ਤੇ।
ਪ੍ਰੀਤ ਖੇਡ ਕੇ ਆਇਆ, ਜਦੋਂ ਨੂੰ ਆ ਕੇ ਰੋਟੀ ਨੂੰ ਭੱਜ ਕੇ, ਰੋਟੀ, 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 ਤੇ ਵੇਖਿਆ ਤੇ ਸਿਲੰਡਰ ਜਿਹੜਾ ਖਤਮ ਹੋ ਗਿਆ ਸੀ। ਤੇ ਹੁਣ ਆਪਾਂ ਤੰਦੂਰ ਤੇ ਰੋਟੀ ਪਕਾ ਕੇ ਖਾਵਾਂਗੇ ਤੇ ਸਿਲੰਡਰ ਵਾਲਾ ਆਉਂਦਾ ਤੇ ਸਿਲੰਡਰ ਤਿਆਰ ਪਿਆ ਤੇ ਭਰਾ ਲੈਂਦੇ ਆ, ਠੀਕ ਆ।
ਸੰਡੇ ਆ।
ਹਾਂ, ਬਾਕੀ ਅੱਜ ਐਤਵਾਰ ਦਾ ਦਿਨ ਆ, ਸ਼ਾਇਦ ਕੀ ਪਤਾ ਆਵੇ ਕਿ ਨਾ, ਇਹ ਵੀ ਹੋ ਸਕਦਾ ਨਾ ਸੰਦੀਪ। ਚਲੋ ਠੀਕ ਆ ਜੀ।